ਤੁਸੀਂ ਦੇਖ ਰਹੇ ਹੋ Sanjh Punjab di TV ਤੇ ਮੈਂ ਹਾਂ ਲਖਵਿੰਦਰ ਬਰਾੜ। ਬੀਤੇ ਦਿਨੀਂ ਪਿੰਡ ਮੜਾਕ ਦੇ ਗੁਰਲਾਲ ਸਿੰਘ ਅਤੇ ਬਲਜੋਤ ਸਿੰਘ ਪਿਓ ਪੁੱਤ ਵੱਲੋਂ ਪਿੰਡ ਵੜਿੰਗ ਕੋਲ ਦੀ ਲੰਘਦੀਆਂ ਜੌੜੀਆਂ ਨਹਿਰਾਂ 'ਚ ਛਾਲ ਮਾਰ ਕੇ ਜੀਵਨ ਲੀਲਾ ਸਮਾਪਤ ਕਰਨ ਦਾ ਮਾਮਲਾ ਸਾਹਮਣੇ ਆਇਆ ਸੀ। ਜ਼ਿਲ੍ਹਾ ਫਰੀਦਕੋਟ ਦੇ ਰਹਿਣ ਵਾਲੇ ਸੀ ਪਿਓ ਪੁੱਤ, ਦੋਨੇ ਜਾਣੇ ਆਪਣੀ ਜੀਵਨ ਲੀਲਾ ਨਹਿਰ 'ਚ ਛਾਲ ਮਾਰ ਕੇ ਸਮਾਪਤ ਕੀਤੀ, ਪਰ ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ 11 ਜਾਣਿਆਂ ਖਿਲਾਫ ਥਾਣਾ ਬਰੀਵਾਲਾ 'ਚ ਇੱਕ FIR ਦਰਜ ਕਰਵਾਈ ਗਈ ਸੀ ਕਿ ਜੋ ਗੁਰਲਾਲ ਸਿੰਘ ਸੀ, ਉਹਨਾਂ ਨੂੰ 11 ਜਾਣੇ ਸੀ ਜੋ ਉਹ 11 ਜਾਣਿਆਂ ਦੇ ਡਿਪਰੈਸ਼ਨ ਦਾ ਸ਼ਿਕਾਰ ਸੀ। ਕੋਈ ਫੋਨ ਕਾਲ ਕਰਦੇ ਸੀ, ਕੋਈ ਪੈਸੇ ਦੇ ਮਾਮਲੇ ਨੂੰ ਲੈ ਕੇ ਉਹ ਡਿਪਰੈਸ਼ਨ ਦੇ ਵਿੱਚ ਸੀ। ਇਸੇ ਹੀ ਕਾਰਨ ਕਰਕੇ ਗੁਰਲਾਲ ਸਿੰਘ ਨੇ ਆਪਣੇ ਪੁੱਤਰ ਨੂੰ ਨਾਲ ਲਿਜਾ ਕੇ ਪਿੰਡ ਵੜਿੰਗ ਦੇ ਕੋਲ ਪੱਕੀਆਂ ਨਹਿਰਾਂ 'ਚ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਪਿਓ ਪੁੱਤਾਂ ਨੇ ਸਮਾਪਤ ਕਰ ਲਈ। ਥਾਣਾ ਬਰੀਵਾਲਾ ਦੇ ਵਿੱਚ ਜੋ 11 ਜਣਿਆਂ ਦੇ ਖਿਲਾਫ ਪਰਿਵਾਰਕ ਮੈਂਬਰਾਂ ਨੇ FIR ਦਰਜ ਕਰਵਾਈ ਸੀ, ਪਰ ਥਾਣਾ ਬਰੀਵਾਲਾ ਨੇ 3-4 ਦਿਨ ਬੀਤ ਜਾਣ ਦੇ ਬਾਵਜੂਦ ਵੀ ਉਹਨਾਂ 11 ਜਣਿਆਂ ਦੇ ਖਿਲਾਫ ਅੱਜ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ। ਦੋਨਾਂ ਪਿਓ ਪੁੱਤ ਦੀਆਂ ਲਾਸ਼ਾਂ ਹਲੇ ਪੋਸਟਮਾਰਟਮ ਤੋਂ ਅਧੂਰੀਆਂ ਪਈਆਂ ਨੇ। ਪਰਿਵਾਰਕ ਮੈਂਬਰਾਂ ਵੱਲੋਂ ਅੱਜ ਥਾਣਾ ਬਰੀਵਾਲਾ ਵਿੱਚ ਜਾ ਕੇ SHO ਸਾਹਿਬ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ SHO ਸਾਹਿਬ ਨੇ ਵਿਸ਼ਵਾਸ ਦਿਵਾਇਆ ਕਿ ਕੱਲ੍ਹ ਤੱਕ ਜਿਹੜੇ ਸਾਰੇ ਦੋਸ਼ੀ ਆ ਉਹ ਅਰੈਸਟ ਕਰ ਲਏ ਜਾਣਗੇ। ਉੱਥੇ ਹੀ ਨਾਲ ਭਾਰਤੀ ਕਿਸਾਨ ਜਥੇਬੰਦੀ ਉਗਰਾਹਾਂ ਦੇ ਬਿੱਟੂ ਮੱਲਣ ਵੱਲੋਂ ਵੀ ਥਾਣਾ ਬਰੀਵਾਲਾ ਦੇ ਮੂਹਰੇ ਧਰਨਾ ਲਾਇਆ ਗਿਆ। ਉਹਨਾਂ ਨੇ ਵੀ SHO ਸਾਹਿਬ ਨਾਲ ਗੱਲਬਾਤ ਕੀਤੀ। ਜਦੋਂ SHO ਸਾਹਿਬ ਨਾਲ ਗੱਲਬਾਤ ਕੀਤੀ ਤਾਂ SHO ਸਾਹਿਬ ਨੇ ਕਿਸਾਨ ਜਥੇਬੰਦੀ ਨੂੰ 1 ਘੰਟੇ ਦਾ ਸਮਾਂ ਦਿੱਤਾ ਕਿ 1 ਘੰਟੇ ਦੇ ਵਿੱਚ ਜੋ ਪਰਿਵਾਰਕ ਮੈਂਬਰਾਂ ਨੇ 11 ਜਣਿਆਂ ਖਿਲਾਫ FIR ਦਰਜ ਕਰਵਾਈ ਆ, 1 ਘੰਟੇ ਦੇ ਵਿੱਚ ਵਿੱਚ ਉਹ ਸਾਰੇ ਬੰਦੇ ਅਰੈਸਟ ਕਰ ਲਏ ਜਾਣਗੇ। ਇਹ ਆਉਣ ਵਾਲਾ ਸਮਾਂ ਹੀ ਦੱਸੇਗਾ ਹੁਣ ਵੀ SHO ਸਾਹਿਬ 11 ਜਣਿਆਂ ਨੂੰ 1 ਘੰਟੇ ਦੇ ਵਿੱਚ ਅਰੈਸਟ ਕਰਦੇ ਆ ਜਾਂ ਕੱਲ੍ਹ ਤੱਕ ਅਰੈਸਟ ਕਰਦੇ ਆ। ਪਰ ਪਰਿਵਾਰਕ ਮੈਂਬਰਾਂ ਦਾ ਇਹ ਰੋਸ ਆ ਪਰਿਵਾਰਕ ਮੈਂਬਰਾਂ ਦੇ ਵਿੱਚ ਵੀ ਜਿੰਨੀ ਦੇਰ ਉਹ 11 ਜਣਿਆਂ ਦੇ ਖਿਲਾਫ ਬਰੀਵਾਲਾ ਥਾਣਾ ਦੀ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ, ਓਨੀ ਦੇਰ ਗੁਰਲਾਲ ਸਿੰਘ ਅਤੇ ਬਲਜੋਤ ਸਿੰਘ ਦਾ ਅੰਤਮ ਸੰਸਕਾਰ ਨਹੀਂ ਕੀਤਾ ਜਾਊਗਾ। ਇਹ ਤਾਂ ਆਉਣ ਵਾਲਾ ਹੁਣ ਸਮਾਂ ਹੀ ਦੱਸੇਗਾ ਕਿ ਉਹਨਾਂ 11 ਜਣਿਆਂ ਦੇ ਖਿਲਾਫ ਵੱਡੀ ਕਾਰਵਾਈ ਹੁੰਦੀ ਆ ਜਾਂ ਪੁਲਿਸ ਕੀ ਕਾਰਵਾਈ ਕਰਦੀ ਆ।
ਬਾਈ ਜੀ, ਕਿਹੜਾ ਪਿੰਡ ਤੇ ਕੀ ਮਾਮਲਾ ਹੈ?
ਮੈਂ ਬਿੱਟੂ ਮੱਲਣ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਆਗੂ ਸ੍ਰੀ ਮੁਕਤਸਰ ਸਾਹਿਬ।
ਜੀ।
ਅੱਜ ਮਸਲਾ ਪਿੰਡ ਮੜਾਕ ਪਿੰਡ ਦਾ ਹੈ।
ਜੀ।
ਜੋ ਪਿਛਲੇ ਦਿਨਾਂ ਤੋਂ ਗੁਰਲਾਲ ਸਿੰਘ ਤੇ ਉਹਨਾਂ ਦਾ ਬੇਟਾ ਬਲਜੋਤ ਸਿੰਘ, ਪਿੰਡ ਮੜਾਕ ਜ਼ਿਲ੍ਹਾ ਫਰੀਦਕੋਟ ਨਾਲ ਸੰਬੰਧਿਤ ਨੇ।
ਜੀ, ਹਾਂਜੀ।
ਉਹ ਪਿਛਲੇ ਦਿਨਾਂ ਦੇ ਵਿੱਚ ਉਹ ਨਹਿਰ ਦੇ ਵਿੱਚ ਛਾਲ ਮਾਰੀ ਸੀ। ਬਹੁਤ ਅਫਸੋਸ ਦੀ ਗੱਲ ਹੈ, ਘਰ ਪੱਟਿਆ ਗਿਆ, ਇਦੋਂ ਵੱਡੀ ਅਫਸੋਸ ਨਹੀਂ ਹੋ ਸਕਦਾ। ਅੱਜ ਹਾਲਾਤ ਕੀ ਬਣੇ ਨੇ, ਅੱਜ ਕਿਸਾਨ ਤਾਂ ਖੁਦਕੁਸ਼ੀਆਂ ਕਰ ਹੀ ਰਿਹਾ ਤੇ ਗਾਂਹ ਵੇਖੋ ਤੁਸੀਂ, ਉਦੋਂ ਵੱਡੀ ਗੱਲ ਇਹ ਹੋ ਗਈ ਵੀ ਜਿਹੜਾ ਆਪਦੇ ਪੁੱਤ ਨੂੰ ਵੀ ਆਪਦੇ ਹੱਥੀਂ ਖਪਾਇਆ ਉਹਨੇ।
ਜੀ।
ਵੇਖੋ, ਆਪ ਜਦੋਂ ਆਪਾਂ ਆਪ ਨੂੰ ਮਰਨਾ ਔਖਾ ਹੈ ਆਪਦੀ ਚੀਚੀ ਦੇ ਉੱਤੇ ਜੇ ਆਪਾਂ ਕਹੀਏ ਨਾ ਮਤਲਬ ਕਿ ਸੂਈ ਮਾਰਨੀ ਆ, ਉਹ ਵੀ ਤਕਲੀਫ ਆਉਂਦੀ ਹੈ ਤੇ ਆਪ ਨੂੰ ਮਰਨਾ ਵੀ ਔਖਾ, ਤੇ ਗਾਂਹ ਆਪਦੇ ਬੇਟੇ ਨੂੰ ਐਂ ਕਰਕੇ ਬਲੀ ਦਾ ਬੱਕਰਾ ਬਣਾਇਆ, ਉਹਨੂੰ ਵੀ ਮੌਤ ਦੇ ਘਾਟ ਉਹਨੇ ਭੇਜਿਆ।
ਜੀ, ਜੀ।
ਐਦੂੰ ਵੱਡੀ ਤੁਸੀਂ ਹੋ ਸਕਦੇ ਹੋ ਪਰਿਵਾਰ ਕਿਸ ਮੁਸੀਬਤ ਦੇ ਵਿੱਚ ਹੋਊਗਾ, ਕਿੰਨਾ ਦਬਾਅ ਦੇ ਵਿੱਚ ਹੋਊਗਾ, ਕਿਸ ਹਾਲਾਤਾਂ ਦੇ ਵਿੱਚ ਗੁਜ਼ਰ ਰਿਹਾ ਹੋਊਗਾ।
ਜੀ। ਹਾਂਜੀ।
ਇਹ ਇੱਕ ਸੋਚਣ ਵਾਲੀ ਗੱਲ ਹੈ। ਤੇ ਪੰਜਾਬ ਸਰਕਾਰ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਤੁਸੀਂ ਆਂਹਦੇ ਸੀ ਵੀ ਖੁਦਕੁਸ਼ੀਆਂ ਰੋਕਾਂਗੇ, ਤੇ ਅੱਜ ਆਹ ਹਾਲਾਤ ਹੋ ਰਹੇ ਆ, ਖੁਦਕੁਸ਼ੀਆਂ ਉਦੋਂ ਵਧ ਗਈਆਂ ਤੇ ਆਪਦੇ ਪੁੱਤਾਂ ਨੂੰ ਕਿਵੇਂ ਕਿਸਾਨ ਨਹਿਰਾਂ ਦੇ ਵਿੱਚ ਧੱਕਾ ਦੇ ਕੇ ਉਹਨਾਂ ਨੂੰ ਮੌਤ ਦੇ ਹਵਾਲੇ ਕਰ ਰਹੇ ਆ। ਇਹ ਬਹੁਤ ਵੱਡੀ ਅਫਸੋਸ ਦੀ ਗੱਲ ਹੈ। ਤੇ ਜਿਹੜੇ ਉਹ ਦੋਨੇ ਡੈੱਡ ਬੋਡੀਆਂ ਜਿਹੜੀਆਂ ਉਹ ਕੱਢੀਆਂ ਜਾ ਚੁੱਕੀਆਂ ਨੇ, ਉਹ ਪ੍ਰਸ਼ਾਸਨ ਦੇ ਹਵਾਲੇ ਹੈ।
ਠੀਕ।
ਜੋ ਪਰਿਵਾਰ ਦੇ ਪਿੱਛੇ ਉਹਨਾਂ ਦੀ ਵਾਈਫ ਹੈ ਜਾਂ ਉਹਨਾਂ ਦੇ ਆਸੇ-ਪਾਸੇ ਜਿਹੜੇ ਰਿਸ਼ਤੇਦਾਰ ਨੇ, ਉਹਨਾਂ ਦੀ ਮੰਗ ਇਹ ਹੈ ਵੀ ਜਿਨ੍ਹਾਂ ਮੁਲਜ਼ਮਾਂ ਤੇ, ਜਿਨ੍ਹਾਂ ਨੇ ਉਹਨਾਂ ਨੂੰ ਮੌਤ ਲਈ ਮਜਬੂਰ ਕੀਤਾ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੈ ਜਿਹੜੀ ਉਹ ਹੋ ਕੇ ਤੁਰੰਤ ਉਹਨਾਂ ਨੂੰ ਅਰੈਸਟ ਕੀਤਾ ਜਾਵੇ, ਉਸ ਤੋਂ ਬਾਅਦ ਉਹਦਾ ਸੰਸਕਾਰ ਕੀਤਾ ਜਾਊਗਾ।
ਜੀ, ਜੀ।
FIR ਦਰਜ ਹੋ ਚੁੱਕੀ ਹੈ।
ਅੱਛਾ ਜੀ।
ਉਸ ਤੋਂ ਬਾਅਦ ਮੰਗ ਇਹ ਹੈ ਵੀ ਜਿਹੜੇ ਮੁਲਜ਼ਮ ਨੇ ਉਹਨਾਂ ਨੂੰ ਅਰੈਸਟ ਕਰਕੇ ਉਹਨਾਂ ਨੂੰ ਸਲਾਖਾਂ ਪਿੱਛੇ ਭੇਜਿਆ ਜਾਵੇ, ਫਿਰ ਇਹਦਾ ਪੋਸਟਮਾਰਟਮ ਕਰਕੇ ਇਹਦਾ ਸੰਸਕਾਰ ਕੀਤਾ ਜਾਵੇ।
ਜੀ। ਕਿੰਨੇ ਵਿਅਕਤੀਆਂ ਖਿਲਾਫ ਮਾਮਲਾ ਦਰਜ ਹੈ?
ਸਾਨੂੰ ਸੁਣਨ ਚ ਆਇਆ ਵੀ 11 ਵਿਅਕਤੀਆਂ ਦੇ ਖਿਲਾਫ ਇਹ ਮਾਮਲਾ ਦਰਜ ਕੀਤਾ ਗਿਆ।
ਜੀ।
ਵੀ ਉਹਨਾਂ ਚੋਂ ਇੱਕ ਵੀ ਬੰਦਾ ਅਜੇ ਤੱਕ ਪ੍ਰਸ਼ਾਸਨ ਨੇ ਅਰੈਸਟ ਨਹੀਂ ਕੀਤਾ। ਜਿਵੇਂ ਅਕਸਰ ਗੋਂਗਲੂਆਂ ਤੋਂ ਮਿੱਟੀ ਝਾੜਦੇ ਹੁੰਦੇ ਆ ਵੀ ਕੋਈ ਗੱਲ ਨਹੀਂ ਯਾਰ, ਇਹ ਮਿੱਟੀ ਹੈ ਇਹਦੀ ਖਰਾਬ ਹੋ ਰਹੀ ਹੈ, ਇਹਨੂੰ ਸੰਸਕਾਰ ਦੇ ਵਿੱਚ ਪ੍ਰੋਬਲਮ ਆਊਗੀ, ਕਿਉਂ ਖੱਜਲ ਹੁੰਦੇ ਆ, ਕੋਈ ਗੱਲ ਨਹੀਂ, ਤੁਸੀਂ ਇਹ ਮਿੱਟੀ ਸਮੇਟੋ, ਉਸ ਤੋਂ ਬਾਅਦ ਤੁਸੀਂ ਸਾਡੇ ਨਾਲ ਚੱਲਿਓ, ਆਪਾਂ ਫੜ ਲਾਂਗੇ, ਆਪਾਂ ਫੜਾ ਲਾਂਗੇ।
ਇਹ ਕੌਣ ਕਹਿ ਰਿਹਾ ਗੱਲ, ਕੌਣ ਕਹਿ ਰਿਹਾ?
ਇਹ ਪ੍ਰਸ਼ਾਸਨ ਕਹਿ ਰਿਹਾ, ਇੱਥੋਂ ਦੇ ਅਧਿਕਾਰੀ ਕਹਿ ਰਹੇ ਨੇ, ਕੋਈ ਵੀ ਹੈ ਜਿਹੜੇ ਜਿਨ੍ਹਾਂ ਦੀ ਡਿਊਟੀ ਹੈ ਵੀ ਅਸੀਂ ਫੜ ਲਾਂਗੇ, ਫੜਾ ਲਾਂਗੇ, ਉਹਨਾਂ ਦੀ ਲੋਕੇਸ਼ਨ ਲਾਈ ਹੈ, ਮੋਬਾਈਲ ਬੰਦ ਆ, ਉਹ ਤਾਂ ਸਭ ਨੂੰ ਪਤਾ।
ਠੀਕ।
ਮੋਬਾਈਲ ਤਾਂ ਬੰਦ ਕਰੂਗਾ ਹੀ ਕਿਹੜਾ, ਜਿਹੜਾ ਜਿਹਦੇ ਤੇ ਪਰਚਾ ਦਰਜ ਆ ਉਹ ਕਦੋਂ ਕਹੂਗਾ ਮੈਂ ਮੋਬਾਈਲ ਖੋਲ੍ਹ ਕੇ ਬਾਤਾਂ ਕਰਾਂ। ਅੱਜ ਦੇ ਕਲਯੁੱਗ ਦੇ ਜ਼ਮਾਨੇ ਦੇ ਵਿੱਚ ਕੌਣ ਨਹੀਂ ਹੁਸ਼ਿਆਰ। ਇਹ ਚੀਜ਼ਾਂ ਇਹ ਹੈ ਵੀ
ਫਿਰ ਤੁਹਾਡਾ ਪੁਲਿਸ ਨਾਲ ਤਾਲਮੇਲ ਬਣਿਆ ਨਹੀਂ ਅਜੇ ਤੱਕ?
ਪੁਲਿਸ ਨਾਲ ਇਹ ਤਾਲਮੇਲ ਬਣਿਆ ਹੈ, ਅਸੀਂ ਬਾਰ ਦੇ ਵਿੱਚ ਜਿਵੇਂ ਅਕਸਰ ਕਰਦੇ ਆ, ਆਪਦੀ ਪੱਲੀ ਵਿਛਾ ਕੇ ਆਪਦਾ ਬਹਿ ਗਏ ਸੀਗੇ।
ਠੀਕ ਹੈ।
ਇਹਦੇ ਬਿਨਾ ਜਦੋਂ ਅਸਲੀ ਨਾੜ ਇਹ ਦੱਬਦੇ ਆ ਨਾ, ਉਦੋਂ ਕਰੰਟ ਆਉਂਦਾ ਹੈ। ਜਦੋਂ ਉਹ ਮਾੜੀ ਜਿਹੀ ਨਾੜ ਨੱਪੀ, ਪ੍ਰਸ਼ਾਸਨ ਫਿਰ ਕੋਲੇ ਗਿਆ ਤੇ ਯਾਰ ਨਹੀਂ ਐਂ ਨਾ ਕਰੋ, ਸਾਨੂੰ ਕੁਛ ਸਮਾਂ ਦੇ ਦਿਓ।
ਜੀ।
ਉਹਨਾਂ ਨੇ 1.5 ਘੰਟੇ ਦਾ ਸਮਾਂ ਲਿਆ।
ਸਿਰਫ?
ਫੇਰ ਗੱਡੀਆਂ ਕੱਢੀਆਂ ਜਦੋਂ ਨਾੜ ਨੱਪੀ ਹੈ ਮਾੜੀ ਜਿਹੀ ਕਰੰਟ ਵਾਲੀ।
ਠੀਕ ਹੈ। ਠੀਕ ਹੈ।
ਫੇਰ ਗੱਡੀਆਂ ਕੱਢ ਕੇ ਗਏ ਆ, 1.5 ਘੰਟੇ ਦਾ ਸਮਾਂ ਦਿੱਤਾ ਹੈ।
ਠੀਕ ਹੈ।
1.5 ਘੰਟੇ ਦੇ ਵਿੱਚ ਉਹ ਕੀ ਆਉਂਦਾ ਹੈ, ਸਾਡੀ ਝੋਲੀ 'ਚ ਕਿੰਨੇ ਦਾਣੇ ਪੈਂਦੇ ਆ, ਉਹ ਫਿਰ ਬਾਅਦ ਦੀ ਗੱਲ ਹੈ, ਤੁਹਾਨੂੰ ਦੱਸ ਦਿਆਂਗੇ। ਜੇ ਭਾਈ
ਜੇਕਰ 1.5 ਘੰਟੇ ਤੱਕ 11 ਵਿਅਕਤੀਆਂ ਨੂੰ ਅਰੈਸਟ ਕਰਨਾ ਬਹੁਤ ਔਖਾ ਕੰਮ ਲੱਗ ਰਿਹਾ ਹੈ, ਜੇਕਰ ਨਹੀਂ ਹੁੰਦਾ ਫਿਰ ਕੀ ਅਗਲਾ ਐਕਸ਼ਨ ਕੀ ਆਪਣਾ?
ਨਹੀਂ, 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 ਕੋਈ ਔਖਾ ਨਹੀਂ।
ਜਦੋਂ ਤੁਸੀਂ ਵੇਖੋਗੇ ਇਹਨਾਂ ਤੇ ਵਾਰਦਾਤ ਹੁੰਦੀ ਹੈ, ਪੁਲਿਸ ਤੇ ਹੁੰਦੀ ਹੈ, ਜਦੋਂ ਇਹਨਾਂ ਤੇ ਆਪ ਦੇ ਤੇ ਪਈ ਹੁੰਦੀ ਹੈ, ਇਹ ਤਾਂ ਜੰਮੂ ਕਸ਼ਮੀਰ ਤੋਂ ਜਾ ਕੇ ਘੰਟੇ 'ਚ ਬੰਦਾ ਫੜ ਲਿਆਉਂਦੇ ਆ।
ਓਕੇ।
ਨਾ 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 ਨਾ, ਕੋਈ ਔਖਾ ਨਹੀਂਗਾ। ਇਹ ਤਾਂ ਇੱਕ ਸਕਿੰਟ 'ਚ ਸਭ ਕੁਝ ਕੱਢ ਲੈਣਗੇ।
ਠੀਕ ਹੈ।
ਕੋਈ ਉਹ ਜਿਹੜੇ ਪਿੱਛੇ ਪਸ਼ੂ ਢਾਂਡਾ ਸੰਭਾਲਦੇ ਆ, ਜਿਹੜੇ ਘਰ ਸੰਭਾਲਦੇ ਆ, ਪਿੱਛੇ ਬੂਹਾ ਖੁੱਲਾ ਹੈ, ਸਭ ਨਾਲ ਕਨੈਕਟ ਆ ਪਰਿਵਾਰ ਬੈਠੇ ਆ, ਸਭ ਕੁਛ ਹੋ ਸਕਦਾ।
ਜੇਕਰ ਨਹੀਂ ਵੀ ਹੁੰਦਾ ਫਿਰ ਆਉਣ ਵਾਲੇ 1.5 ਘੰਟੇ ਬਾਅਦ ਆਪਣਾ ਐਕਸ਼ਨ ਕੀ ਆ?
ਸਾਡਾ ਇਹ, ਅਸੀਂ ਇਹਨਾਂ ਨੂੰ 1.5 ਘੰਟਾ ਦਿੱਤਾ ਹੈ।
ਜੀ।
1.5 ਘੰਟੇ ਦੇ ਵਿੱਚ ਜਿਵੇਂ ਜੇ ਇਹ ਸਾਡੇ ਪੱਲੇ ਪਾਉਂਦੇ ਨੇ ਕੁਛ, ਤੇ ਕਿਹਦਾ ਜੀ ਕਰਦਾ ਸੜਕ ਤੇ ਬੈਠਣ ਨੂੰ?
ਓਕੇ। ਜੀ।
ਜੇ ਮੰਨ ਲਓ ਗੋਂਗਲੂਆਂ ਤੋਂ ਮਿੱਟੀ ਝਾੜਦੇ ਆ, ਫਿਰ ਸਾਡੇ ਪੱਲੇ ਤਾਂ ਉਹ ਸੰਘਰਸ਼ ਹੈ।
ਠੀਕ ਹੈ।
ਫਿਰ ਅਸੀਂ ਪਰਿਵਾਰ ਨਾਲ ਖੜੇ ਆ। ਹਾਂ, ਜੋ ਫੈਸਲਾ ਲੈਣਾ ਉਹ ਪਰਿਵਾਰ ਨੇ ਲੈਣਾ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਪਰਿਵਾਰ ਦੀ ਸਪੋਰਟ ਤੇ ਖੜੀ ਹੈ।
ਓਕੇ।
ਤੇ ਜੋ ਪਰਿਵਾਰ ਕਹੂਗਾ ਅਸੀਂ ਇਹਨਾਂ ਦੇ ਨਾਲ, ਉਵੇਂ ਅਸੀਂ ਇਹਨਾਂ ਦੀ ਪਿੱਠ ਤੇ ਖੜੇ ਹਾਂ।
Thank you.
ਦੋ ਬਾਪ ਬੇਟੀ ਨੇ ਛਾਲ ਮਾਰੀ ਸੀ, ਉਹਨਾਂ ਦੇ ਵੱਲੋਂ, ਪਰਿਵਾਰ ਦੇ ਵੱਲੋਂ, ਜਥੇਬੰਦੀਆਂ ਵੱਲੋਂ ਧਰਨਾ ਲਗਾ ਰੱਖਿਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਪਰਿਵਾਰ ਦੇ ਵਿੱਚ ਇੱਕ ਪੁੱਛਿਆ ਜਾ ਰਿਹਾ ਕਿ ਪੁਲਿਸ ਸਾਡੇ ਵਾਸਤੇ ਕੀ ਕਰ ਰਹੀ ਹੈ।
ਦੇਖੋ ਜੀ, ਡੈੱਡ ਬਾਡੀਆਂ ਰਿਕਵਰ ਕਰ ਲਈਆਂ ਸੀ, ਪੋਸਟਮਾਰਟਮ ਹੋਣਾ ਹੈ। ਜਿਹੜਾ ਪਰਿਵਾਰ ਹੈ ਉਹ ਕਹਿੰਦਾ ਜੀ ਦੋਸ਼ੀਆਂ ਦੀ ਅਰੈਸਟ ਕੀਤੀ ਜਾਵੇ। ਉਹਦੇ ਸੰਬੰਧ 'ਚ ਅਸੀਂ ਤਿੰਨ ਪਾਰਟੀਆਂ ਸਵੇਰੇ ਭੇਜੀਆਂ ਸੀ, ਉਹ ਆਪਣੇ ਘਰਾਂ ਵਾਲੇ ਟਿਕਾਣਿਆਂ 'ਤੇ ਨਹੀਂ ਮਿਲੇ ਸਾਨੂੰ। ਕੁਝ ਹੁਣ ਅਪਡੇਟ ਆਈ ਸੀ, ਉੱਥੇ ਫੇਰ ਪਾਰਟੀਆਂ ਅਸੀਂ ਭੇਜੀਆਂ ਹੋਈਆਂ, ਅਸੀਂ ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਾਂਗੇ।
ਸਰ, ਇੱਕ ਪਾਸੇ ਇਹ ਵੀ ਇਹ ਪਰਿਵਾਰ ਵੱਲੋਂ ਲਿਆਂਦਾ ਗਿਆ ਸਾਹਮਣੇ ਕਿ ਵੀ ਪੁਲਿਸ ਪ੍ਰਸ਼ਾਸਨ ਬਰੀਵਾਲਾ ਵੱਲੋਂ ਨਾ ਸਾਨੂੰ 1.5 ਘੰਟੇ ਦਾ ਸਮਾਂ ਦਿੱਤਾ ਗਿਆ ਹੈ। ਇਹ ਸਰ ਥੋੜ੍ਹਾ ਬਹੁਤ ਥੋੜ੍ਹਾ ਸਮਾਂ, ਇੰਨੇ ਸਮੇਂ ਦੇ ਵਿੱਚ ਪੁਲਿਸ ਕਾਮਯਾਬ ਹੋ ਜੂਗੀ ਜੀ? 1.5 ਘੰਟੇ ਦੇ ਅੰਦਰ ਅੰਦਰ 13 11 ਵਿਅਕਤੀਆਂ ਨੂੰ ਅਰੈਸਟ ਕਰਨਾ ਔਖਾ ਬਹੁਤ ਹੈ ਜੀ।
ਉਹ ਜੋ ਟਿਕਾਣੇ ਉਹਨਾਂ ਨੇ ਦੱਸੇ ਆ, ਉਹਨਾਂ ਟਿਕਾਣਿਆਂ 'ਤੇ ਗਏ ਆ ਜੀ।
ਜੀ।
ਠੀਕ ਹੈ, ਕੁਛ ਸਾਨੂੰ ਪਤਾ ਲੱਗਿਆ ਸੀਗਾ, ਉਹ ਓਨੇ ਟਾਈਮ 'ਚ ਰੇਡ ਹੋ ਜਾਣਗੇ।
ਠੀਕ ਹੈ ਜੀ। ਠੀਕ। ਠੀਕ ਹੈ ਜੀ।
ਨਹੀਂ ਫਿਰ ਅਸੀਂ ਇਹਨਾਂ ਨਾਲ ਗੱਲ ਕਰਕੇ ਆ, ਜੇ ਕਿਤੇ ਹੋਰ ਜਾਣਾ ਹੋਇਆ ਤਾਂ ਅਸੀਂ ਟਾਈਮ ਦਾ ਹੋਰ ਐਡਜਸਟ ਕਰ ਲਾਂਗੇ।
Thank you sir.